ਵਾਹਿਗੁਰੂ ਦੀ ਕਿਰਪਾ ਹੋਈ, ਬਖਸ਼ੀ ਹੋਈ, ਤਾਂ ਇਹੋ ਜਿਹੀ ਸੜਕ ਬਣਾ ਦਿਆਂਗੇ, ਤੁਸੀਂ ਭੰਗੜਾ ਹੀ ਪਾਉਂਦੇ ਜਾਓ, ਤੁਹਾਨੂੰ ਪਤਾ ਨਹੀਂ ਲੱਗ ਆ। ਹੋ ਜੂ, ਹੋ ਜੂਗਾ, ਹੋ ਜੂ, ਹੋ ਜੂ, ਹੋ ਜੂ। ਓਏ ਬਾਬਾ, ਮੈਂ ਕਦੇ ਗਲਤ ਆਦਾ ਹੀ ਨਹੀਂ। ਮੈਂ ਜ਼ਿੰਦਗੀ ਅਨਾਉ, ਇਹ ਤਾਂ ਬਾਹਲੀ ਛੋਟੀ ਗੱਲ ਆ ਦਿਓ। ਉਹ ਮੈਂ ਵੱਡਾ ਕਿ ਪੀਡਬਲਯੂ ਮਿਨਿਸਟਰ? ਹੋ ਗਿਆ, ਹੋ ਗਿਆ ਜੀ। ਮਹਾਰਾਜ, ਮੈਂ ਤਾਂ ਕਦੇ ਜਵਾਬ ਹੀ ਨਹੀਂ ਦਿੱਤਾ ਕਿਸੇ ਨੂੰ। ਤੁਸੀਂ ਇਹ ਰਿਸ਼ਤਾ ਤੋੜ ਕਿਉਂ ਦਿੱਤਾ? ਆਇਆ ਕਰੋ। ਮੇਰਾ ਮਤਲਬ ਆਪਣਾ ਰਿਸ਼ਤਾ। ਉਹ ਨਹੀਂ ਜੀ, ਮੈਂ ਤਾਂ ਕਿਸੇ ਨੂੰ ਜਵਾਬ ਨਹੀਂ ਦਿੰਦਾ। ਕੋਈ ਮੇਰੇ ਕੋਲੇ ਆਵੇ, ਕੋਈ ਜਾਵੇ, ਤਾਂ ਤੁਸੀਂ ਬਾਈਕਾਟ ਕੀਤਾ ਹੈ। ਮੈਨੂੰ ਤਾਂ ਮੈਨੂੰ ਤੁਸੀਂ ਸੱਦ ਲਿਆ ਕਰੋ, ਮੈਂ ਤੁਹਾਡੇ ਘਰੇ ਆ ਜਾਂਦਾ। ਮੈਨੂੰ ਤਾਂ ਕੋਈ ਕੁਛ ਨਹੀਂ ਆਦਾ। ਤੁਹਾਨੂੰ ਤਾਂ ਸ਼ਾਇਦ ਹਾਈ ਕਮਾਂਡ ਵਾਲੇ ਪੁੱਛ ਲੈਣ, ਮੈਨੂੰ ਤਾਂ ਆਪਣੇ ਸਾਥੀ ਮੈਨੂੰ। ਉਹ ਕੋਈ ਨਹੀਂ ਬਾਬਾ, ਤੁਸੀਂ ਆ ਜਾਇਆ ਕਰੋ। ਤੁਹਾਡੇ ਪਿਤਾ ਜੀ ਮੇਰੇ ਬੜੇ ਮਿੱਤਰ ਸਨ। ਮੈਂ ਦੱਸਾਂ, ਇੱਥੇ ਜਿੰਨੇ ਵੀ ਬੈਠੇ ਹੈ ਨਾ, ਇਹਨਾਂ ਦੇ ਬਜ਼ੁਰਗ ਮੇਰੇ ਮਿੱਤਰ ਸਨ। ਆ ਰਾਣਾ ਸਾਹਿਬ ਦੇ ਘਰੇ ਮੇਰਾ ਖਿਆਲ ਹੈ ਬਾਜਪੁਰ 10 ਵਾਰੀ ਰੋਟੀ ਖਾ ਕੇ ਆਇਆ ਤੁਹਾਡੇ ਪਿਤਾ ਜੀ ਨਾਲ। ਆ ਮੋਫਰ ਬੈਠਾ ਹੈ, ਮੋਫਰ ਸਾਹਿਬ ਤੁਹਾਡੇ ਘਰੇ ਰਾਤਾਂ ਰਹਿੰਦੇ ਆਇਆ। ਹੁਣ ਭਾਵੇਂ ਮੈਨੂੰ ਤੁਸੀਂ ਕੁਛ ਆਖੀ ਜਾਓ, ਹਾਂ, ਕੁਛ ਨਹੀਂ। ਨਹੀਂ, ਮੈਂ ਮੋਫਰ ਨੂੰ ਆਦਾ, ਹੁਣ ਇਹ ਵੀ ਮੈਨੂੰ ਨਿੰਦਾ ਹੈ। ਮੈਂ ਇਹਨਾਂ ਦੇ ਪਿਤਾ ਜੀ ਇਲੈਕਸ਼ਨ ਲੜੇ, ਉਦੋਂ ਮੈਂ ਇਹਨਾਂ ਦੇ ਘਰੇ 15 ਦਿਨ ਰਿਹਾ। ਉਹ ਅਕਾਲੀ ਦਲ ਦੀ ਟਿਕਟ ਰਹੇ ਨੇ। ਇਹ ਤਾਂ ਫਿਰ ਫੁਰ ਜਾਂਦਾ ਇੱਧਰ ਉੱਧਰ। ਹੁਣ ਤਾਂ ਬੜਾ ਸੈਕੂਲਰ ਬਣ ਗਿਆ। ਹੁਣ ਸੈਕੂਲਰ ਮੈਂ ਆਪ ਸੁਣਿਆ। ਚਲੋ ਬਾਜਵਾ ਸਾਹਿਬ, ਤ੍ਰਿਪਤ ਬਾਜਵਾ ਜੀ, ਤੁਹਾਡੇ ਪਿਤਾ ਜੀ ਦੇ ਮੇਰੇ ਪਿੰਡ ਸੜਕ ਬਣਾਈ ਹੈ। ਪੀਡਬਲਯੂ ਮਿਨਿਸਟਰ ਸਨ ਉਦੋਂ। ਸਾਰੇ Punjab 'ਚ ਪਹਿਲੀ ਸੜਕ ਬਣੀ ਹੈ ਬਾਜਵਾ ਸਾਹਿਬ ਨੇ। ਇਹਨਾਂ ਦੇ ਪਿਤਾ ਜੀ ਸਾਡੇ ਨਾਲ ਇੰਨੀ ਦੋਸਤੀ ਸੀ। ਇਹ ਪਾਰਟੀਆਂ ਹੋਰ ਚੀਜ਼ ਹੈ, ਤਅੱਲਕ ਹੋਰ ਚੀਜ਼ ਹੈ। ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ, ਕੋਈ ਫਰਕ ਹੈ ਕਿਸੇ ਦਾ ਗੱਲ ਦਾ?